ਅਸੀਂ ਇਸ ਵਕਤ ਮਾਨਸਾ ਦੇ ਵਿੱਚ ਹਾਂ ਤੇ ਮਾਨਸਾ ਦੇ ਵਿੱਚ ਕੱਲ ਇਸ ਦੁਕਾਨ ਦੇ ਉੱਤੇ, ਜੋ ਕਿ ਸਤੀਸ਼ ਕੁਮਾਰ ਨਾਮ ਦੇ ਵਿਅਕਤੀ ਦੀ ਦੁਕਾਨ ਹੈ, ਜੋ ਕਿ ਆਰਟੀ ਐਕਟਿਵਿਸਟ Manik Goyal ਦੇ ਚਾਚਾ ਜੀ ਹੈ, ਗੁਰਸ਼ਕਤੀ ਟ੍ਰੇਡਿੰਗ ਕੰਪਨੀ ਉਹਨਾਂ ਦੀ ਦੁਕਾਨ ਹੈ, ਜਿਹਦੇ ਤੇ ਕੱਲ ਫਾਇਰਿੰਗ ਹੋਈ ਆ। ਆਹ ਗਲਾਸ ਜਿਹੜਾ ਸ਼ੀਸ਼ਾ ਉਹ ਵੀ ਟੁੱਟਿਆ ਪਿਆ, ਅੱਗੇ ਪਿਆ ਢੇਰ ਲੱਗਿਆ ਹੋਇਆ। ਕੱਲ ਫਾਇਰਿੰਗ ਹੋਣ ਤੋਂ ਬਾਅਦ ਪੂਰੇ ਵਪਾਰੀ ਵਰਗ ਦੇ ਵਿੱਚ, ਖਾਸ ਕਰਕੇ ਮਾਨਸਾ ਦੇ ਵਪਾਰੀਆਂ ਦੇ ਵਿੱਚ ਇੱਕ ਰੋਸ ਗਿਆ, ਜਿਹਦੇ ਚੱਲਦਿਆਂ ਪੂਰਾ ਮਾਨਸਾ ਬੰਦ ਕਰ ਦਿੱਤਾ ਗਿਆ। ਇਸ ਵਕਤ ਜਿੱਥੇ ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਾਰੀਆਂ ਦੁਕਾਨਾਂ ਬੰਦ ਹੈ। ਪੂਰਨ ਰੂਪ ਦੇ ਵਿੱਚ ਅਨਾਉਂਸਮੈਂਟ ਕਰਕੇ ਮਾਨਸਾ ਨੂੰ ਬੰਦ ਕਰਵਾਇਆ ਗਿਆ ਤੇ ਇਹ ਗੱਲ ਕਹੀ ਗਈ ਹੈ ਕਿ ਕੋਈ ਵੀ ਵਪਾਰੀ ਅੱਜ ਜਿਹੜੀ ਹੈ ਉਹ ਦੁਕਾਨ ਨਾ ਖੋਲੇ ਤੇ ਕੋਈ ਰੇਹੜੀ ਵਾਲਾ ਰੇਹੜੀ ਨਾ ਲਗਾਵੇ। ਇਹ ਰੋਸ ਹੈ ਲੋਕਾਂ ਦੇ ਮਨ ਦੇ ਵਿੱਚ। ਸਰਕਾਰ ਜਿੱਥੇ ਵੱਡੀਆਂ ਵੱਡੀਆਂ ਟਾਰਾਂ ਮਾਰਦੀ ਹੈ ਲਾ ਐਂਡ ਆਰਡਰ ਨੂੰ ਲੈ ਕੇ, ਉੱਥੇ ਇੱਥੇ ਲਾ ਐਂਡ ਆਰਡਰ ਦਾ ਇਹ ਹਾਲ ਹੈ ਕਿ ਜਿਹੜਾ ਇਹ ਬਾਜ਼ਾਰ ਹੈ ਪੂਰਾ ਭਰਿਆ ਬਾਜ਼ਾਰ ਹੈ, ਪੂਰਾ ਵਗਦਾ ਬਾਜ਼ਾਰ ਹੈ, ਪੂਰਾ ਭੀੜ ਵਾਲਾ ਬਾਜ਼ਾਰ ਹੈ, ਜਿੱਥੇ ਆ ਕੇ ਉਹ ਵਿਅਕਤੀ ਗੋਲੀਆਂ ਚਲਾ ਕੇ ਸ਼ਰੇਆਮ ਇੱਥੋਂ ਨਿਕਲ ਜਾਂਦੇ ਆ ਤੇ ਪੁਲਿਸ ਪ੍ਰਸ਼ਾਸਨ ਇੱਥੋਂ 100 ਤੋਂ 150 ਮੀਟਰ ਤੇ ਕਹਿੰਦੇ ਆ ਕਿ ਪੁਲਿਸ ਸਟੇਸ਼ਨ ਹੈ, ਪਰ ਹਾਲ ਪੁਲਿਸ ਦਾ, ਸਰਕਾਰ ਦਾ ਇਹ ਹੈ ਕਿ ਇੱਥੇ ਸਰਕਾਰ ਗੱਪ ਮਾਰਨ ਦੇ ਵਿੱਚ ਜਾਂ ਸਰਕਾਰ ਟੌਂਟ ਕਸਣ ਦੇ ਵਿੱਚ ਜਾਂ ਸਰਕਾਰ ਚੁਟਕਲੇ ਕਰਨ ਦੇ ਵਿੱਚ ਤਾਂ ਵਿਅਸਤ ਹੈ, ਪਰ ਜਿਹੜੀ ਲੋਕਾਂ ਦੀ ਅਸਲ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਉਹਦੇ ਵੱਲ ਸਰਕਾਰ ਦਾ ਜਿਹੜਾ ਉਹ ਕੋਈ ਵੀ ਧਿਆਨ ਨਹੀਂ ਹੈ। ਜਿਸ ਤਰੀਕੇ ਦੇ ਹਾਲਾਤ ਇੱਥੇ ਬਣੇ ਹੋਏ ਹੈ, ਮੈਂ ਗੱਲਬਾਤ ਵੀ ਇੱਥੇ ਕਰਾਂਗੇ, ਅੱਗੇ ਧਰਨਾ ਵੀ ਚੱਲ ਰਿਹਾ, ਵਪਾਰੀਆਂ ਵੱਲੋਂ ਵੱਡਾ ਜਿਹੜਾ ਰੋਸ ਜ਼ਾਹਰ ਕੀਤਾ ਜਾ ਰਿਹਾ ਇੱਥੇ। ਪਰ ਇੱਥੇ ਸਵਾਲ ਇਹ ਹੈ ਕਿ ਕੀ ਪੰਜਾਬ ਦੇ ਵਿੱਚ ਵਪਾਰ ਕਰਨਾ ਹੁਣ ਸੁਖਾਲਾ ਰਹਿ ਗਿਆ? ਕੀ ਪੰਜਾਬ ਦੇ ਵਪਾਰੀਆਂ ਦੀ, ਪੰਜਾਬ ਦੇ ਲੋਕਾਂ ਦੀ ਕੋਈ ਸੁਰੱਖਿਆ ਦੀ ਕੋਈ ਜ਼ਿੰਮੇਵਾਰੀ ਹੈ? ਕੀ ਲੱਗਦਾ ਜੀ, ਮਤਲਬ ਜੋ ਹਾਲਾਤ ਬਣੇ ਹੋਏ ਨੇ ਵਪਾਰੀ ਲਈ ਕਿਹੋ ਜਿਹੇ, ਅੱਜ ਪੰਜਾਬ 'ਚ ਕੀ ਹਾਲਾਤ ਨੇ ਵਪਾਰੀ ਲਈ?
ਮਾੜੇ ਹਾਲਾਤ ਨੇ ਜੀ।
ਕੋਈ ਸੇਫਟੀ ਹੈ ਤੁਹਾਡੀ?
ਸੇਫਟੀ ਤਾਂ ਕਾਹਦੀ ਜੀ, ਉਹ ਦਿਨੇ ਤਾਂ ਗੋਲੀਆਂ ਮਾਰ ਗਈ, ਸੇਫਟੀ ਕਾਹਦੀ ਜੀ?
ਇਹ ਸੁੰਨਾ ਬਾਜ਼ਾਰ ਹੈ ਕੋਈ?
ਨਾ, ਭਰਿਆ ਇੱਕ ਨੰਬਰ ਬਾਜ਼ਾਰ ਆ ਮਾਨਸਾ ਦਾ ਜੀ ਸਾਡਾ।
ਮਾਨਸਾ ਦਾ, ਤੇ ਇੱਥੇ ਸ਼ਰੇਆਮ ਗੋਲੀਆਂ ਚੱਲ ਜਾਂਦੀਆਂ?
ਹਾਂ ਜੀ ਹਾਂ।
ਕੋਈ ਡਰ ਡੁੱਕ ਦੀ?
ਡਰ ਤਾਂ ਹੈਗੀ, ਤਾਂ ਹੀ ਬਾਜ਼ਾਰ ਬੰਦ ਹੈ ਜੀ।
ਉਹ ਜਿਹੜੇ ਮਾੜੇ ਅਨਸਰ ਆ ਉਹਨਾਂ ਦੇ ਮਨ 'ਚ?
ਉਹਨਾਂ ਨੂੰ ਤਾਂ ਕੀ ਹੈ ਜੀ, ਉਹਦਾ ਆਪਦਾ ਫੇਰ ਫੜੇ ਫੁੜੇ ਜਾਣਗੇ, ਫੇਰ ਛੁੱਟ ਕੇ ਆ ਜਾਣਗੇ, ਉਹਨਾਂ ਨੂੰ ਕੌਣ ਪੁੱਛਦਾ ਹੈ?
ਪਰ ਆਮ ਲੋਕਾਂ ਦੇ ਮਨ ਦੇ ਵਿੱਚ ਡਰ ਜ਼ਰੂਰ ਹੈਗਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਅੱਜ ਮਾਨਸਾ ਬੰਦ ਕਰਨ ਦਾ ਕਾਰਨ ਇਹੀ ਸੀ ਕਿ ਇਹ ਘਟਨਾ ਇੱਕ ਵਿਅਕਤੀ ਤੇ ਨਹੀਂ, ਕੱਲ੍ਹ ਨੂੰ ਕਿਸੇ ਤੇ ਵੀ ਹੋ ਸਕਦੀ।
ਹਾਂਜੀ ਹਾਂ, ਸਾਰਾ ਬਾਜ਼ਾਰ ਇਕੱਠਾ ਹੈ ਜੀ, ਤਾਂ ਹੀ ਬੰਦ ਹੈ ਜੀ ਬਾਜ਼ਾਰ।
ਕਿੰਨਾ ਕੁ ਰੋਸ ਆ, ਗੁੱਸਾ ਕਿੰਨਾ ਕੁ ਮਨ 'ਚ ਲੋਕਾਂ ਦੇ?
ਗੁੱਸਾ ਤਾਂ ਬਹੁਤ ਹੈ ਜੀ, ਸ਼ਹਿਰ ਬੰਦ ਹੈ ਸਾਰਾ, ਅਣਸੁਖਾਵੀਆਂ ਘਟਨਾ ਹੋਈ ਜਾਂਦੀਆਂ ਜੀ ਤੇ ਹੱਲ ਕੋਈ ਹੈ ਨਹੀਂ ਜੀ ਇਹਦਾ।
ਹੂੰ
ਫੜ ਲੈਂਦੇ, ਛੱਡ ਦਿੰਦੇ, ਫੜ ਲੈਂਦੇ, ਛੱਡ ਦਿੰਦੇ, ਕੋਈ ਹੱਲ ਨਹੀਂ ਹੈਗਾ।
ਕੋਈ ਡਰ ਡੁੱਕਰ ਹੈ ਨਹੀਂ ਕਿਸੇ ਦੇ ਮਨ 'ਚ?
ਨਾ, ਕੋਈ ਡਰ ਡੁੱਕਰ ਨਹੀਂ ਕਿਸੇ ਦੇ ਮਨ 'ਚ। ਸ਼ਹਿਰ ਦਾ ਸਹਿਮਿਆ ਪਿਆ ਜੀ ਸਾਰਾ। ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਦੇ ਕੋਈ ਡਰ ਨਹੀਂ ਹੈਗਾ ਜੀ।
ਤੇ ਕੋਈ ਡਰ ਹੈ ਨਹੀਂ।
ਹਾਂਜੀ ਹਾਂਜੀ।
ਕੀ ਲੱਗਦਾ ਜੀ, ਮਤਲਬ ਸਰਕਾਰ ਕਹਿੰਦੀ ਹੈ ਕਿ ਪ੍ਰਬੰਧ ਬਹੁਤ ਵਧੀਆ, ਤੁਹਾਨੂੰ ਲੱਗਦਾ ਹੈ?
ਨਹੀਂ, ਕੋਈ ਜ਼ਿਆਦਾ ਵਧੀਆ ਪ੍ਰਬੰਧ ਨਹੀਂ ਹੈਗੇ ਸਰਕਾਰ ਦਾ।
ਕੋਈ ਇੱਥੇ ਕੋਈ ਸੁਰੱਖਿਅਤ ਲੱਗਦਾ ਤੁਹਾਨੂੰ?
ਨਾ, ਕੋਈ ਸੁਰੱਖਿਆ ਤਾਂ ਨਹੀਂ ਬਸ ਜੀ।
ਕੋਈ ਸੁਰੱਖਿਅਤ ਨਹੀਂ ਹੈਗਾ ਜੀ ਇੱਥੇ। ਹਾਂਜੀ ਹਾਂਜੀ।
ਤਾਂ ਇਹ ਇੱਥੇ ਵਪਾਰੀ ਖੜੇ, ਅੱਗੇ ਵੀ ਗੱਲਬਾਤ ਕਰਦੇ ਆ। ਪੂਰਾ ਬਾਜ਼ਾਰ ਬੰਦ ਹੈ ਤੇ ਇਹਨਾਂ ਦਾ ਵੀ ਇਹ ਕਹਿਣਾ ਕਿ ਕੋਈ ਸੁਰੱਖਿਆ ਨਹੀਂ, ਪੂਰਾ ਭਰਿਆ ਬਾਜ਼ਾਰ ਹੈ, ਪੂਰੀ ਇੱਥੇ ਆਬਾਦੀ ਵਾਲਾ ਏਰੀਆ ਜਿੱਥੇ ਹਰ ਰੋਜ਼ ਆਉਣ ਜਾਣ ਲੋਕਾਂ ਦਾ ਲੱਗਿਆ ਰਹਿੰਦਾ ਤੇ ਵੱਡੇ ਪੱਧਰ ਦੇ ਉੱਤੇ ਦੁਕਾਨਾਂ ਵੀ, ਜਿੱਥੇ ਵੀ ਤੁਸੀਂ ਦੇਖੋ ਇੱਥੇ ਲਗਭਗ ਦੁਕਾਨਾਂ ਖੇਤੀ ਨਾਲ ਸੰਬੰਧਿਤ ਕੰਮਾਂ ਦੀਆਂ, ਕੋਈ ਆੜ੍ਹਤੀਆਂ ਦੀਆਂ ਜਾਂ ਵੱਖ-ਵੱਖ ਤਰੀਕੇ ਦੀਆਂ ਦੁਕਾਨਾਂ ਇੱਥੇ ਨੇ। ਪਰ ਇੱਥੇ ਹਾਲਾਤ ਇਹ ਨੇ ਕਿ ਕੋਈ ਸੁਰੱਖਿਆ ਨਹੀਂ, ਕੋਈ ਕੁਝ ਨਹੀਂ। ਇੱਕ ਪਾਸੇ ਵੱਡੀਆਂ ਵੱਡੀਆਂ ਗੱਲਾਂ ਸਟੇਜਾਂ ਤੋਂ ਖੜ੍ਹ ਕੇ ਮੁੱਖ ਮੰਤਰੀ ਕਰ ਰਹੇ ਨੇ, ਦੂਜੇ ਪਾਸੇ ਹਾਲਾਤ ਸ਼ਹਿਰ ਦੇ ਇਹ ਬਿਆਨ ਕਰ ਰਹੇ ਨੇ। ਉਹ ਤੁਸੀਂ ਦੇਖ ਹੀ ਰਹੇ ਹੋ ਕਿ ਜਦੋਂ ਸ਼ਹਿਰ ਬੰਦ ਕਰਨਾ ਪੈ ਜਾਵੇ, ਵਪਾਰੀ ਲਈ ਇੱਕ ਦਿਨ ਦੀ ਦੁਕਾਨ ਬੰਦ ਕਰਨ ਦਾ ਮਤਲਬ ਹੁੰਦਾ ਬਹੁਤ ਵੱਡੀ ਗੱਲ ਨਿਕਲਦੀ ਹੈ, ਕਿਉਂਕਿ ਉਹ 5 ਮਿੰਟ ਲਈ ਘਰ ਦੇ ਵਿੱਚ ਕੋਈ ਹਾਦਸਾ ਵੀ ਵਾਪਰ ਜਾਵੇ ਤਾਂ ਵੀ ਵਪਾਰੀ ਨੂੰ ਦੁਕਾਨ ਬੰਦ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ। ਪਰ ਜਦੋਂ ਉਹ ਦੁਕਾਨਾਂ ਬੰਦ ਕਰਕੇ ਕਿਸੇ ਮੈਦਾਨ ਦੇ ਵਿੱਚ ਨਿੱਤਰਦਾ ਤਾਂ ਉੱਥੇ ਇਹ ਗੱਲ ਵੱਡੀ ਨਿਕਲ ਕੇ ਆਉਂਦੀ ਹੈ ਕਿ ਉਹਦੇ ਮਨ 'ਚ ਰੋਸ ਕਿੰਨਾ ਹੈ, ਉਹਦੇ ਮਨ 'ਚ ਗੁੱਸਾ ਕਿੰਨਾ ਹੈ। ਤਾਂ ਉਹ ਗੁੱਸਾ ਇੱਥੇ ਪ੍ਰਗਟ ਹੋ ਰਿਹਾ, ਉਹ ਗੁੱਸਾ ਇੱਥੇ ਜ਼ਾਹਰ ਹੋ ਰਿਹਾ। ਇੱਥੇ ਵੱਡੇ ਪੱਧਰ ਦੇ ਉੱਤੇ ਜਿਹੜੇ ਸ਼ਹਿਰ ਦੇ ਵੱਖ-ਵੱਖ ਕੰਮਾਂ ਨਾਲ ਜੁੜੇ ਲੋਕ ਇੱਥੇ ਪਹੁੰਚੇ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਇਸ ਵਕਤ ਮਾਨਸਾ ਦੀਆਂ ਇਹ ਤਸਵੀਰਾਂ, ਜਿੱਥੇ ਇਸ ਵਕਤ ਧਰਨਾ ਸ਼ੁਰੂ ਹੋ ਚੁੱਕਿਆ ਸਤੀਸ਼ ਕੁਮਾਰ ਦੇ ਹੱਕ ਵਿੱਚ, ਜੋ ਕੱਲ੍ਹ ਗੋਲੀ ਚੱਲੀ ਹੈ ਉਹਨੂੰ ਲੈ ਕੇ ਲੋਕਾਂ ਦੇ ਮਨ 'ਚ ਜਿਹੜਾ ਉਹ ਰੋਸ ਤੁਸੀਂ ਦੇਖ ਸਕਦੇ ਹੋ। ਆਹ ਤਸਵੀਰਾਂ ਉਸ ਰੋਸ ਦੀਆਂ, ਆਹ ਤਸਵੀਰਾਂ ਉਸ ਗੁੱਸੇ ਦੀਆਂ। ਜਲਦੀ ਜਿਹੜੀ ਹੈ ਤੁਹਾਡੇ ਨਾਲ ਅਗਲੀਆਂ ਜਾਣਕਾਰੀਆਂ ਸਾਂਝੀਆਂ ਕਰਾਂਗੇ। ਫਿਲਹਾਲ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ। ਅਸੀਂ ਇਸ ਵਕਤ ਮਾਨਸਾ ਦੇ ਵਿੱਚ ਹਾਂ ਤੇ ਮਾਨਸਾ ਦੇ ਵਿੱਚ ਕੱਲ ਇਸ ਦੁਕਾਨ ਦੇ ਉੱਤੇ, ਜੋ ਕਿ ਸਤੀਸ਼ ਕੁਮਾਰ ਨਾਮ ਦੇ ਵਿਅਕਤੀ ਦੀ ਦੁਕਾਨ ਹੈ, ਜੋ ਕਿ ਆਰਟੀ ਐਕਟਿਵਿਸਟ Manik Goyal ਦੇ ਚਾਚਾ ਜੀ ਹੈ, ਗੁਰਸ਼ਕਤੀ ਟ੍ਰੇਡਿੰਗ ਕੰਪਨੀ ਉਹਨਾਂ ਦੀ ਦੁਕਾਨ ਹੈ, ਜਿਹਦੇ ਤੇ ਕੱਲ ਫਾਇਰਿੰਗ ਹੋਈ ਆ। ਆਹ ਗਲਾਸ ਜਿਹੜਾ ਸ਼ੀਸ਼ਾ ਉਹ ਵੀ ਟੁੱਟਿਆ ਪਿਆ, ਅੱਗੇ ਪਿਆ ਢੇਰ ਲੱਗਿਆ ਹੋਇਆ। ਕੱਲ ਫਾਇਰਿੰਗ ਹੋਣ ਤੋਂ ਬਾਅਦ ਪੂਰੇ ਵਪਾਰੀ ਵਰਗ ਦੇ ਵਿੱਚ, ਖਾਸ ਕਰਕੇ ਮਾਨਸਾ ਦੇ ਵਪਾਰੀਆਂ ਦੇ ਵਿੱਚ ਇੱਕ ਰੋਸ ਗਿਆ, ਜਿਹਦੇ ਚੱਲਦਿਆਂ ਪੂਰਾ ਮਾਨਸਾ ਬੰਦ ਕਰ ਦਿੱਤਾ ਗਿਆ। ਇਸ ਵਕਤ ਜਿੱਥੇ ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਾਰੀਆਂ ਦੁਕਾਨਾਂ ਬੰਦ ਹੈ। ਪੂਰਨ ਰੂਪ ਦੇ ਵਿੱਚ ਅਨਾਉਂਸਮੈਂਟ ਕਰਕੇ ਮਾਨਸਾ ਨੂੰ ਬੰਦ ਕਰਵਾਇਆ ਗਿਆ ਤੇ ਇਹ ਗੱਲ ਕਹੀ ਗਈ ਹੈ ਕਿ ਕੋਈ ਵੀ ਵਪਾਰੀ ਅੱਜ ਜਿਹੜੀ ਹੈ ਉਹ ਦੁਕਾਨ ਨਾ ਖੋਲੇ ਤੇ ਕੋਈ ਰੇਹੜੀ ਵਾਲਾ ਰੇਹੜੀ ਨਾ ਲਗਾਵੇ। ਇਹ ਰੋਸ ਹੈ ਲੋਕਾਂ ਦੇ ਮਨ ਦੇ ਵਿੱਚ। ਸਰਕਾਰ ਜਿੱਥੇ ਵੱਡੀਆਂ ਵੱਡੀਆਂ ਟਾਰਾਂ ਮਾਰਦੀ ਹੈ ਲਾ ਐਂਡ ਆਰਡਰ ਨੂੰ ਲੈ ਕੇ, ਉੱਥੇ ਇੱਥੇ ਲਾ ਐਂਡ ਆਰਡਰ ਦਾ ਇਹ ਹਾਲ ਹੈ ਕਿ ਜਿਹੜਾ ਇਹ ਬਾਜ਼ਾਰ ਹੈ ਪੂਰਾ ਭਰਿਆ ਬਾਜ਼ਾਰ ਹੈ, ਪੂਰਾ ਵਗਦਾ ਬਾਜ਼ਾਰ ਹੈ, ਪੂਰਾ ਭੀੜ ਵਾਲਾ ਬਾਜ਼ਾਰ ਹੈ, ਜਿੱਥੇ ਆ ਕੇ ਉਹ ਵਿਅਕਤੀ ਗੋਲੀਆਂ ਚਲਾ ਕੇ ਸ਼ਰੇਆਮ ਇੱਥੋਂ ਨਿਕਲ ਜਾਂਦੇ ਆ ਤੇ ਪੁਲਿਸ ਪ੍ਰਸ਼ਾਸਨ ਇੱਥੋਂ 100 ਤੋਂ 150 ਮੀਟਰ ਤੇ ਕਹਿੰਦੇ ਆ ਕਿ ਪੁਲਿਸ ਸਟੇਸ਼ਨ ਹੈ, ਪਰ ਹਾਲ ਪੁਲਿਸ ਦਾ, ਸਰਕਾਰ ਦਾ ਇਹ ਹੈ ਕਿ ਇੱਥੇ ਸਰਕਾਰ ਗੱਪ ਮਾਰਨ ਦੇ ਵਿੱਚ ਜਾਂ ਸਰਕਾਰ ਟੌਂਟ ਕਸਣ ਦੇ ਵਿੱਚ ਜਾਂ ਸਰਕਾਰ ਚੁਟਕਲੇ ਕਰਨ ਦੇ ਵਿੱਚ ਤਾਂ ਵਿਅਸਤ ਹੈ, ਪਰ ਜਿਹੜੀ ਲੋਕਾਂ ਦੀ ਅਸਲ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਉਹਦੇ ਵੱਲ ਸਰਕਾਰ ਦਾ ਜਿਹੜਾ ਉਹ ਕੋਈ ਵੀ ਧਿਆਨ ਨਹੀਂ ਹੈ। ਜਿਸ ਤਰੀਕੇ ਦੇ ਹਾਲਾਤ ਇੱਥੇ ਬਣੇ ਹੋਏ ਹੈ, ਮੈਂ ਗੱਲਬਾਤ ਵੀ ਇੱਥੇ ਕਰਾਂਗੇ, ਅੱਗੇ ਧਰਨਾ ਵੀ ਚੱਲ ਰਿਹਾ, ਵਪਾਰੀਆਂ ਵੱਲੋਂ ਵੱਡਾ ਜਿਹੜਾ ਰੋਸ ਜ਼ਾਹਰ ਕੀਤਾ ਜਾ ਰਿਹਾ ਇੱਥੇ। ਪਰ ਇੱਥੇ ਸਵਾਲ ਇਹ ਹੈ ਕਿ ਕੀ ਪੰਜਾਬ ਦੇ ਵਿੱਚ ਵਪਾਰ ਕਰਨਾ ਹੁਣ ਸੁਖਾਲਾ ਰਹਿ ਗਿਆ? ਕੀ ਪੰਜਾਬ ਦੇ ਵਪਾਰੀਆਂ ਦੀ, ਪੰਜਾਬ ਦੇ ਲੋਕਾਂ ਦੀ ਕੋਈ ਸੁਰੱਖਿਆ ਦੀ ਕੋਈ ਜ਼ਿੰਮੇਵਾਰੀ ਹੈ?
ਕੀ ਲੱਗਦਾ ਜੀ, ਮਤਲਬ ਜੋ ਹਾਲਾਤ ਬਣੇ ਹੋਏ ਨੇ ਵਪਾਰੀ ਲਈ ਕਿਹੋ ਜਿਹੇ, ਅੱਜ ਪੰਜਾਬ 'ਚ ਕੀ ਹਾਲਾਤ ਨੇ ਵਪਾਰੀ ਲਈ?
ਮਾੜੇ ਹਾਲਾਤ ਨੇ ਜੀ।
ਕੋਈ ਸੇਫਟੀ ਹੈ ਤੁਹਾਡੀ?
ਸੇਫਟੀ ਤਾਂ ਕਾਹਦੀ ਜੀ, ਉਹ ਦਿਨੇ ਤਾਂ ਗੋਲੀਆਂ ਮਾਰ ਗਈ, ਸੇਫਟੀ ਕਾਹਦੀ ਜੀ?
ਇਹ ਸੁੰਨਾ ਬਾਜ਼ਾਰ ਹੈ ਕੋਈ?
ਨਾ, ਭਰਿਆ ਇੱਕ ਨੰਬਰ ਬਾਜ਼ਾਰ ਆ ਮਾਨਸਾ ਦਾ ਜੀ ਸਾਡਾ।
ਮਾਨਸਾ ਦਾ, ਤੇ ਇੱਥੇ ਸ਼ਰੇਆਮ ਗੋਲੀਆਂ ਚੱਲ ਜਾਂਦੀਆਂ, ਕੋਈ ਡਰ ਡੁੱਕ ਦੀ?
ਹਾਂ ਜੀ ਹਾਂ। ਡਰ ਤਾਂ ਹੈਗੀ, ਤਾਂ ਹੀ ਬਾਜ਼ਾਰ ਬੰਦ ਹੈ ਜੀ।
ਉਹ ਜਿਹੜੇ ਮਾੜੇ ਅਨਸਰ ਆ ਉਹਨਾਂ ਦੇ ਮਨ 'ਚ,
ਉਹਨਾਂ ਨੂੰ ਤਾਂ ਕੀ ਹੈ ਜੀ, ਉਹਦਾ ਆਪਦਾ ਫੇਰ ਫੜੇ ਫੁੜੇ ਜਾਣਗੇ, ਫੇਰ ਛੁੱਟ ਕੇ ਆ ਜਾਣਗੇ, ਉਹਨਾਂ ਨੂੰ ਕੌਣ ਪੁੱਛਦਾ।
ਪਰ ਆਮ ਲੋਕਾਂ ਦੇ ਮਨ ਦੇ ਵਿੱਚ ਡਰ ਜ਼ਰੂਰ ਹੈਗਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਅੱਜ ਮਾਨਸਾ ਬੰਦ ਕਰਨ ਦਾ ਕਾਰਨ ਇਹੀ ਸੀ ਕਿ ਇਹ ਘਟਨਾ ਇੱਕ ਵਿਅਕਤੀ ਤੇ ਨਹੀਂ, ਕੱਲ੍ਹ ਨੂੰ ਕਿਸੇ ਤੇ ਵੀ ਹੋ ਸਕਦੀ।
ਹਾਂਜੀ ਹਾਂ, ਸਾਰਾ ਬਾਜ਼ਾਰ ਇਕੱਠਾ ਜੀ, ਤਾਂ ਹੀ ਬੰਦ ਹੈ ਜੀ ਬਾਜ਼ਾਰ।
ਕਿੰਨਾ ਕੁ ਰੋਸ ਆ, ਗੁੱਸਾ ਕਿੰਨਾ ਕੁ ਮਨ 'ਚ ਲੋਕਾਂ ਦੇ?
ਗੁੱਸਾ ਤਾਂ ਬਹੁਤ ਹੈ ਜੀ, ਸ਼ਹਿਰ ਬੰਦ ਹੈ ਸਾਰਾ, ਅਣਸੁਖਾਵੀਆਂ ਘਟਨਾ ਹੋਈ ਜਾਂਦੀਆਂ ਜੀ ਤੇ ਹੱਲ ਕੋਈ ਹੈ ਨਹੀਂ ਜੀ ਇਹਦਾ।
ਹੂੰ ਹੂੰ
ਫੜ ਲੈਂਦੇ ਛੱਡ ਦਿੰਦੇ, ਫੜ ਲੈਂਦੇ ਛੱਡ ਦਿੰਦੇ, ਕੋਈ ਹੱਲ ਨਹੀਂ ਹੈਗਾ।
ਕੋਈ ਡਰ ਡੁੱਕਰ ਹੈ ਨਹੀਂ ਕਿਸੇ ਦੇ ਮਨ 'ਚ?
ਨਾ, ਕੋਈ ਡਰ ਡੁੱਕਰ ਨਹੀਂ ਕਿਸੇ ਦੇ ਮਨ 'ਚ। ਸ਼ਹਿਰ ਦਾ ਸਹਿਮਿਆ ਪਿਆ ਜੀ ਸਾਰਾ। ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਦੇ ਕੋਈ ਡਰ ਨਹੀਂ ਹੈਗਾ ਜੀ।
ਉਹਨਾਂ ਦੇ ਕੋਈ ਡਰ ਹੈ ਨਹੀਂ।
ਹਾਂਜੀ ਹਾਂਜੀ।
ਕੀ ਲੱਗਦਾ ਜੀ, ਮਤਲਬ ਸਰਕਾਰ ਕਹਿੰਦੀ ਹੈ ਕਿ ਪ੍ਰਬੰਧ ਬਹੁਤ ਵਧੀਆ, ਤੁਹਾਨੂੰ ਲੱਗਦਾ
ਨਹੀਂ, ਕੋਈ ਜ਼ਿਆਦਾ ਵਧੀਆ ਪ੍ਰਬੰਧ ਨਹੀਂ ਹੈਗੇ ਸਰਕਾਰ ਦੇ।
ਕੋਈ ਇੱਥੇ ਕੋਈ ਸੁਰੱਖਿਅਤ ਲੱਗਦਾ ਤੁਹਾਨੂੰ?
ਨਾ, ਕੋਈ ਸੁਰੱਖਿਅਤ ਨਹੀਂ ਬਸ ਜੀ, ਕੋਈ ਸੁਰੱਖਿਅਤ ਨਹੀਂ ਹੈਗਾ ਜੀ ਇੱਥੇ।
ਕੋਈ
ਹਾਂਜੀ ਹਾਂਜੀ।
ਤਾਂ ਇਹ ਇੱਥੇ ਵਪਾਰੀ ਖੜੇ, ਅੱਗੇ ਵੀ ਗੱਲਬਾਤ ਕਰਦੇ ਆ। ਪੂਰਾ ਬਾਜ਼ਾਰ ਬੰਦ ਹੈ ਤੇ ਇਹਨਾਂ ਦਾ ਵੀ ਇਹ ਕਹਿਣਾ ਕਿ ਕੋਈ ਸੁਰੱਖਿਆ ਨਹੀਂ, ਪੂਰਾ ਭਰਿਆ ਬਾਜ਼ਾਰ ਹੈ, ਪੂਰੀ ਇੱਥੇ ਆਬਾਦੀ ਵਾਲਾ ਏਰੀਆ ਜਿੱਥੇ ਹਰ ਰੋਜ਼ ਆਉਣ ਜਾਣ ਲੋਕਾਂ ਦਾ ਲੱਗਿਆ ਰਹਿੰਦਾ ਤੇ ਵੱਡੇ ਪੱਧਰ ਦੇ ਉੱਤੇ ਦੁਕਾਨਾਂ ਵੀ, ਜਿੱਥੇ ਵੀ ਤੁਸੀਂ ਦੇਖੋ ਇੱਥੇ ਲਗਭਗ ਦੁਕਾਨਾਂ ਖੇਤੀ ਨਾਲ ਸੰਬੰਧਿਤ ਕੰਮਾਂ ਦੀਆਂ, ਕੋਈ ਆੜ੍ਹਤੀਆਂ ਦੀਆਂ ਜਾਂ ਵੱਖ-ਵੱਖ ਤਰੀਕੇ ਦੀਆਂ ਦੁਕਾਨਾਂ ਇੱਥੇ ਨੇ। ਪਰ ਇੱਥੇ ਹਾਲਾਤ ਇਹ ਨੇ ਕਿ ਕੋਈ ਸੁਰੱਖਿਆ ਨਹੀਂ, ਕੋਈ ਕੁਝ ਨਹੀਂ। ਇੱਕ ਪਾਸੇ ਵੱਡੀਆਂ ਵੱਡੀਆਂ ਗੱਲਾਂ ਸਟੇਜਾਂ ਤੋਂ ਖੜ੍ਹ ਕੇ ਮੁੱਖ ਮੰਤਰੀ ਕਰ ਰਹੇ ਨੇ, ਦੂਜੇ ਪਾਸੇ ਹਾਲਾਤ ਸ਼ਹਿਰ ਦੇ ਇਹ ਬਿਆਨ ਕਰ ਰਹੇ ਨੇ। ਉਹ ਤੁਸੀਂ ਦੇਖ ਹੀ ਰਹੇ ਹੋ ਕਿ ਜਦੋਂ ਸ਼ਹਿਰ ਬੰਦ ਕਰਨਾ ਪੈ ਜਾਵੇ, ਵਪਾਰੀ ਲਈ ਇੱਕ ਦਿਨ ਦੀ ਦੁਕਾਨ ਬੰਦ ਕਰਨ ਦਾ ਮਤਲਬ ਹੁੰਦਾ ਬਹੁਤ ਵੱਡੀ ਗੱਲ ਨਿਕਲਦੀ ਹੈ, ਕਿਉਂਕਿ ਉਹ 5 ਮਿੰਟ ਲਈ ਘਰ ਦੇ ਵਿੱਚ ਕੋਈ ਹਾਦਸਾ ਵੀ ਵਾਪਰ ਜਾਵੇ ਤਾਂ ਵੀ ਵਪਾਰੀ ਨੂੰ ਦੁਕਾਨ ਬੰਦ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ। ਪਰ ਜਦੋਂ ਦੁਕਾਨਾਂ ਬੰਦ ਕਰਕੇ ਕਿਸੇ ਮੈਦਾਨ ਦੇ ਵਿੱਚ ਨਿੱਤਰਦਾ ਤਾਂ ਉੱਥੇ ਇਹ ਗੱਲ ਵੱਡੀ ਨਿਕਲ ਕੇ ਆਉਂਦੀ ਹੈ ਕਿ ਉਹਦੇ ਮਨ 'ਚ ਰੋਸ ਕਿੰਨਾ ਹੈ, ਉਹਦੇ ਮਨ 'ਚ ਗੁੱਸਾ ਕਿੰਨਾ ਹੈ। ਤਾਂ ਉਹ ਗੁੱਸਾ ਇੱਥੇ ਪ੍ਰਗਟ ਹੋ ਰਿਹਾ, ਉਹ ਗੁੱਸਾ ਇੱਥੇ ਜ਼ਾਹਰ ਹੋ ਰਿਹਾ। ਇੱਥੇ ਵੱਡੇ ਪੱਧਰ ਦੇ ਉੱਤੇ ਜਿਹੜੇ ਸ਼ਹਿਰ ਦੇ ਵੱਖ-ਵੱਖ ਕੰਮਾਂ ਨਾਲ ਜੁੜੇ ਲੋਕ ਇੱਥੇ ਪਹੁੰਚੇ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਇਸ ਵਕਤ ਮਾਨਸਾ ਦੀਆਂ ਇਹ ਤਸਵੀਰਾਂ, ਜਿੱਥੇ ਇਸ ਵਕਤ ਧਰਨਾ ਸ਼ੁਰੂ ਹੋ ਚੁੱਕਿਆ ਸਤੀਸ਼ ਕੁਮਾਰ ਦੇ ਹੱਕ ਵਿੱਚ, ਜੋ ਕੱਲ੍ਹ ਗੋਲੀ ਚੱਲੀ ਹੈ ਉਹਨੂੰ ਲੈ ਕੇ ਲੋਕਾਂ ਦੇ ਮਨ 'ਚ ਜਿਹੜਾ ਉਹ ਰੋਸ ਤੁਸੀਂ ਦੇਖ ਸਕਦੇ ਹੋ। ਆਹ ਤਸਵੀਰਾਂ ਉਸ ਰੋਸ ਦੀਆਂ, ਆਹ ਤਸਵੀਰਾਂ ਉਸ ਗੁੱਸੇ ਦੀਆਂ। ਜਲਦੀ ਜਿਹੜੀ ਹੈ ਤੁਹਾਡੇ ਨਾਲ ਅਗਲੀਆਂ ਜਾਣਕਾਰੀਆਂ ਸਾਂਝੀਆਂ ਕਰਾਂਗੇ। ਫਿਲਹਾਲ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।